ਇੱਕ ਬੜੀ ਦਰਦਨਾਕ ਇੱਥੇ ਘਟਨਾ ਵਾਪਰੀ ਹੈ, ਜਿੱਥੇ ਤੁਸੀਂ ਵੇਖ ਸਕਦੇ ਹੋ ਸਰਦੂਲਗੜ੍ਹ ਤੋਂ ਮਾਨਸਾ ਰੋਡ ਤੇ ਸਰਦੂਲੇਵਾਲਾ ਪਿੰਡ ਦੇ ਨੇੜੇ ਇੱਕ ਮਾਲਵਾ ਕਾਲਜ ਪੈਂਦਾ, ਉੱਥੇ ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿੰਨੀਆਂ ਦਰਦਨਾਕ ਤਸਵੀਰਾਂ ਨੇ। ਇੱਕ ਕਾਰ ਜਿਹੜੀ ਹੈ ਉਹ ਟਰਾਲੇ ਦੇ ਨਾਲ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ ਤੇ ਜਿਹਦੇ ਵਿੱਚ ਪੰਜ ਸਵਾਰ ਲੋਕ ਹੈ, ਉਹਨਾਂ ਦੇ ਵਿੱਚੋਂ ਚਾਰ ਦੀ ਮੌਤ ਹੋ ਚੁੱਕੀ ਹੈ। ਇਹਦੇ ਵਿੱਚ ਜਿਹੜਾ ਡਰਾਈਵਰ ਸੀ, ਡਰਾਈਵਰ ਆਖਰੀ ਸਾਹਾਂ ਤੇ ਹੈ, ਉਹ ਹੁਣ ਐਂਬੂਲੈਂਸ ਦੁਆਰਾ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਪਹਿਲਾਂ ਇੱਕ ਵਾਰ ਗੱਡੀ ਦੇ ਹਾਲਾਤ ਵਿਖਾਉਨੇ ਆ, ਤੁਸੀਂ ਦੇਖ ਸਕਦੇ ਹੋ ਗੱਡੀ ਦੇ ਜਿਹੜੇ ਏਅਰ ਬੈਗ ਵਗੈਰਾ ਉਹ ਵੀ ਖੁੱਲ ਚੁੱਕੇ ਨੇ ਅਗਲੇ, ਪਰ ਕਿਤੇ ਨਾ ਕਿਤੇ ਐਡੀ ਭਿਆਨਕ ਟੱਕਰ ਸੀ ਕਿ ਇਹਦੇ ਵਿੱਚ ਸਵਾਰ ਜਿਹੜੇ, ਜਿਨ੍ਹਾਂ ਦੇ ਵਿੱਚ ਦੋ ਔਰਤਾਂ, ਦੋ ਮਰਦ, ਉਹਨਾਂ ਦੇ ਜਿਹੜੇ ਹੈ ਡੈਥ ਹੋ ਚੁੱਕੀ ਹੈ, ਮੌਤ ਹੋ ਚੁੱਕੀ ਹੈ। ਇੱਕ ਜਿਹੜਾ ਡਰਾਈਵਰ ਸੀ ਉਹਦੀ ਜਾਨ ਬਚ ਗਈ ਹੈ, ਪਰ ਇਹਨਾਂ ਦਾ ਇੱਥੋਂ ਜਿਹੜੇ ਚਸ਼ਮਦੀਦ ਉਹਨਾਂ ਦਾ ਕਹਿਣਾ ਹੈ ਕਿ ਉਹ ਵੀ ਆਖਰੀ ਸਾਹਾਂ ਤੇ ਹੈ। ਇੱਥੇ ਜਿਹੜੇ ਲੋਕ ਮੌਜੂਦ ਨੇ ਉਹਨਾਂ ਨਾਲ ਇੱਕ ਵਾਰ ਗੱਲਬਾਤ ਕਰਦੇ ਹਾਂ। ਬਾਬਾ ਜੀ, ਇਹ ਹੋਇਆ ਕਿਵੇਂ? ਜਦੋਂ ਤੁਸੀਂ ਪਹੁੰਚੇ ਕੀ ਵੇਖਿਆ?
ਇੱਥੇ ਵੇਖਿਆ ਟਾਕੀਆਂ ਪੱਟੀਆਂ, ਟਾਕੀਆਂ ਪੱਟ ਕੇ ਬੰਦੇ ਕੱਢੇ, ਦੂਜੇ ਤਾਂ ਖਤਮ ਹੀ ਸੀ, ਡਰਾਈਵਰ ਥੋੜਾ ਜਿਹਾ ਬਚਿਆ।
ਹੂੰ
ਡਰਾਈਵਰ ਚਾਰ ਚਾਰ ਹੋਈਆਂ।
ਕਿੰਨੀ ਕਿੰਨੀਆਂ ਮੌਤਾਂ ਹੋਈਆਂ? ਕੀ ਕੌਣ ਕੌਣ ਸੀ ਉਹਨਾਂ ਦੇ ਵਿੱਚ?
ਔਰਤਾਂ ਵੀ ਸੀ, ਮਰਦ ਵੀ ਸੀ, ਇਹ ਨਹੀਂ ਪਤਾ ਵੀ ਕਿਹੜੇ ਪਿੰਡ ਦੇ ਸੀ।
ਹੂੰ
ਉਹ ਡਰਾਈਵਰ ਡਰਾਈਵਰ ਬੋਲਿਆ ਵੀ ਇਹ ਫਰਮਾਹੀ ਦੇ ਆ, ਐ ਨਹੀਂ ਪਤਾ ਕਿਹੜੀ ਫਰਮਾਹੀ ਹੈ।
ਹੂੰ ਹੂੰ ਬਿਲਕੁਲ, ਇੱਥੇ ਨਾਲ ਦੇ ਪਿੰਡ ਦੇ ਸਰਪੰਚ ਵੀ ਇੱਥੇ ਖੜੇ।
ਹਾਂ।
ਬਾਈ, ਕੀ ਵੇਖਿਆ ਜਦੋਂ ਤੁਸੀਂ ਆਏ?
ਭਾਜੀ, ਬੜੇ ਖਤਰਨਾਕ ਹਾਦਸਾ ਸੀ ਵੀ ਜਦੋਂ ਇੱਕ ਦੋ ਲੇਡੀ ਸੀ, ਇੱਕ ਬਜ਼ੁਰਗ ਸੀ, ਮਾਤਾ ਸੀ, ਇੱਕ ਨਾਲ ਉਹਨਾਂ ਦੇ ਲੜਕਾ ਸੀ। ਡਰਾਈਵਰ ਦੇ ਥੋੜ੍ਹੇ ਬਹੁਤ ਸਾਹ ਸੀ, ਅਸੀਂ ਪਹੁੰਚੇ ਸੀ। ਸਾਨੂੰ ਇਹ ਟਰੱਕ ਦੇ ਡਰਾਈਵਰ ਨੇ ਹੀ ਦਿੱਤਾ ਹਥੌੜਾ ਸੀ, ਇਹ ਤੋੜਿਆ।
ਹੂੰ
ਤੇ ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਸਾਨੂੰ ਵੀ ਉਲਝ ਗਏ ਨਾਲ ਦੀ ਨਾਲ ਜੀ ਵੀ ਅਪਸੈਟ।
ਇੱਕ ਪਿੰਡ ਵਾਸੀ ਹੋਰ ਵੀ ਮੌਜੂਦ ਹੈ। ਬਾਈ, ਕੀ ਕਾਰਨ ਮੰਨਦੇ ਹੋ ਐਕਸੀਡੈਂਟ ਦਾ?
ਐਕਸੀਡੈਂਟ ਦਾ ਕਾਰਨ ਤਾਂ ਬਾਈ ਜੀ ਬਸ ਟੱਕਰ ਹੋਈ ਹੈ ਵੀ ਚਾਹੇ ਤਾਂ ਟੋਏ ਦੀ ਟੱਕਰ ਲਾ ਲਓ, ਚਾਹੇ ਬੰਦਾ ਵੀ ਨੀਂਦ ਆ ਗਈ ਲਾ ਲਓ, ਵੀ ਕਿਤੋਂ ਵੀ ਦੂਰੋਂ ਚੱਲ ਕੇ ਆਇਆ ਹੋਵੇ, ਵੀ ਇਹੀ ਹੋ ਸਕਦਾ ਵੀ ਆਪਾਂ ਕਿਹੜਾ ਅੱਖੀ ਦੇਖਿਆ ਨਹੀਂ, ਹਨੇਰਾ ਬਹੁਤ ਸੀਗਾ, ਘਰੋਂ ਆਏ ਆ, ਬਸ ਟੱਕਰ ਹੋਈ ਤੋਂ ਆਏ ਤੇ ਉਹਨੂੰ ਅਸੀਂ ਆਏ ਆ, ਉਦੋਂ ਨੂੰ ਕਹਾਣੀ ਖਤਮ ਸੀ। ਅਸੀਂ ਆ ਕੇ ਸੀਟਾਂ, ਮੈਂ ਪਹਿਲੋਂ ਪਹਿਲਾਂ ਮੈਂ ਟਾਕੀ ਨੂੰ ਚਮਟਿਆ, ਉਦੋਂ ਬਾਅਦ ਸਾਰੇ ਆਉਂਦੇ ਆ। ਮੈਂ ਜਦੋਂ ਮੈਂ ਆ ਕੇ ਟਾਕੀ ਪੱਟੀ ਨਾ ਮੋਸੀ, ਮੈਂ ਫਰੋਲੇ ਹੱਥਾਂ ਨਾਲ ਬੁਲਾਏ, ਨਹੀਂ ਬੋਲੇ। ਕੱਲਾ ਡਰਾਈਵਰ ਕੁਸਕਦਾ ਸੀ, ਹੋਰ ਤਿੰਨੇ ਚਾਰੇ ਖਤਮ ਸੀ।
ਡਰਾਈਵਰ ਦੇ ਹਾਲਾਤ ਕਿਵੇਂ ਦੇ ਆ ਹੁਣ ਤੱਕ?
ਡਰਾਈਵਰ ਦੇ ਹਾਲ ਹਾਲਾਤ ਬਈ ਬਹੁਤ ਹੀ ਨਾਜ਼ੁਕ ਨੇ। ਇੱਕ ਪਰਸੈਂਟ ਦੋ ਪਰਸੈਂਟ ਆਪਾਂ ਕਹਿ ਸਕਦੇ ਹਾਂ ਇਹਦੀ ਜਾਨ ਬਚ ਜੇ ਤੇ, ਪਰ ਬਚਨ ਪਰਮਾਤਮਾ ਨੂੰ ਸਾਹ ਦੇਵੇ, ਬਚਾਵੇ।
ਬਿਲਕੁਲ ਬਿਲਕੁਲ, ਇੱਕ ਵਾਰ ਅਸੀਂ ਇੱਥੇ ਪੁਲਿਸ ਪ੍ਰਸ਼ਾਸਨ ਵੀ ਮੌਜੂਦ ਆ, ਇੱਕ ਵਾਰ ਗੱਲਬਾਤ ਕਰਦੇ ਆ।
ਕਿਵੇਂ ਇਹ ਹਾਦਸਾ, ਕਦੋਂ ਪਤਾ ਲੱਗਾ, ਕੀ ਸੀ ਇਹਦੇ ਵਿੱਚ?
ਇਹ ਸਾਨੂੰ ਬਸ ਥੋੜੀ ਦੇਰ ਪਹਿਲਾਂ ਪਤਾ ਲੱਗਿਆ ਕਿ ਇੱਥੇ ਐਕਸੀਡੈਂਟ ਹੋਇਆ, ਤਾਂ ਅਸੀਂ ਮੌਕੇ ਤੇ ਪੁਲਿਸ ਪ੍ਰਸ਼ਾਸਨ, ਸਾਡੇ ਡਿਊਟੀ ਅਫਸਰ ਏਐਸਏ ਬਰੀਕ ਸਿੰਘ ਔਰ ਅਸੀਂ ਸਾਰੇ ਮੌਕੇ ਤੇ ਪਹੁੰਚ ਗਏ ਹਾਂ। ਤੇ ਇਹਨਾਂ ਨੂੰ ਅਸੀਂ ਜਿਹੜੇ ਕੁਝ ਬੋਡੀ ਡੈੱਡ ਹੋ ਗਏ, ਚਾਰ ਮ- ਵਿਅਕਤੀ ਜਿਹੜੇ ਦੋ ਲੇਡੀ ਸੀ, ਦੋ ਜੈਂਟ ਸੀਗੇ, ਉਹਨਾਂ ਨੂੰ ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪਤਾਲ ਪਹੁੰਚਾ ਦਿੱਤਾ ਔਰ ਇੱਕ ਜਿਹੜਾ ਸੀਰੀਅਸ ਹੈਗਾ ਡਰਾਈਵਰ ਹੈ, ਉਹਨੂੰ ਵੀ ਅ, ਸਿਵਲ ਹਸਪਤਾਲ ਦਾਖਲ ਕਰਾਉਣ ਵਾਸਤੇ ਭੇਜਤਾ ਐਂਬੂਲੈਂਸ ਨਾਲ।
ਸਰ, ਇਹ ਆਇਡੈਂਟੀਫਾਈ ਹੋਏ ਕਿੱਥੋਂ ਦੇ ਨੇ?
ਇਹ ਹਜੇ ਕਲੀਅਰ ਇਹਨਾਂ ਦੇ ਇੱਕ ਪਰਿਵਾਰਕ ਮੈਂਬਰਾਂ ਨਾਲ ਅਸੀਂ ਆਇਡੈਂਟੀਫਾਈ ਕਰੀ ਜਾਂਦੇ ਹਾਂ ਔਰ ਕਲੀਅਰ ਕਰੀ ਜਾਂਦੇ ਵੀ ਕਿੱਥੋਂ ਕ- ਕਰਕੇ ਆ ਰਹੇ।
ਵੈਸੇ ਕੋਈ ਕਿਤੇ ਨਾ ਕਿਤੇ ਕੋਈ ਮਿਲਿਆ ਹੋਊਗਾ ਵੀ ਕਿੱਥੋਂ?
ਇਹਨਾਂ ਦਾ ਇਹ ਧਰਮਪੁਰਾ ਤੋਂ ਦੱਸਦੇ ਆ ਵੀ ਆਏ ਆ ਔਰ ਅੱਗੇ ਭਨਿਆਰੀ ਜਾਣਾ ਸੀ, ਇਹ- ਇਹ ਪਤਾ ਲੱਗਿਆ ਇਹਨਾਂ ਕੁ। ਤੇ ਬਾਕੀ ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ, ਜੋ ਵੀ ਉਹ ਪਤਾ ਲੱਗੂ ਫਿਰ ਉਸ ਹਿਸਾਬ ਨਾਲ ਅਸੀਂ ਅੱਗੇ ਕਾਰਵਾਈ।
ਕੀ ਕੀ ਲੱਗਦਾ ਅ, ਜਿਹੜੀ ਗਲਤੀ ਆ, ਗਲਤੀ ਕਿਹਦੀ ਆ?
ਇਹ ਦੇਖੋ, ਅ, ਜਿਹੜਾ ਐਕਸੀਡੈਂਟ ਹੋਇਆ ਇਹਦੇ ਬਾਰੇ ਹਜੇ ਸਾਨੂੰ ਕੁਝ ਇਨਵੈਸਟੀਗੇਸ਼ਨ 'ਚ ਪਤਾ ਲੱਗੇਗਾ ਕੀ ਹੈ। ਹਜੇ ਫਿਲਹਾਲ ਤਾਂ ਅਸੀਂ ਜਿਹੜੀ ਇਹਨਾਂ ਦੀ ਡੈੱਡ ਬੋਡੀ ਹੈ ਜਾਂ ਅ, ਜਿਹੜੀਆਂ ਉਹਨਾਂ ਨੂੰ ਸੰਭਾਲਣ ਤੇ ਲੱਗੇ ਹੋਏ ਆ ਔਰ ਜਿਹੜੇ ਬੰਦਾ ਸੀਰੀਅਸ ਸੀ ਉਹਨੂੰ ਭੇਜਿਆ ਹੈਗਾ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਇੱਥੇ ਇੰਨਾ ਕੁ ਦਰਦਨਾਕ ਹਾਦਸਾ ਹੋਇਆ। ਐਸਐਚਓ ਸਾਹਿਬ ਦਾ ਕਹਿਣਾ ਇਹ ਹੈ ਕਿ ਅਜੇ ਤੱਕ ਇਹੀ ਪਤਾ ਲੱਗਾ ਕਿ ਧਰਮਪੁਰਾ ਜਿਹੜਾ ਉੱਥੋਂ ਇਹ ਵਾਪਸ ਆ ਰਹੇ ਸੀ ਤੇ ਇੱਥੇ ਹਰਿਆਣਾ ਦੇ ਵਿੱਚ ਪੈਂਦਾ ਪਿੰਡ ਜਿਹੜਾ ਹੈ ਪਨਿਹਾਰੀ, ਉੱਥੋਂ ਦੇ ਵਸਨੀਕ ਨੇ। ਬਾਕੀ ਵੇਖਣਾ ਹੁਣ ਇਹ ਹੋਵੇਗਾ ਕਿ ਕਿੱਥੋਂ ਦੇ ਲੋਕ ਨੇ, ਕਿਵੇਂ ਹੈ, ਜਿਨ੍ਹਾਂ ਦੇ ਘਰ ਦੇ ਚਾਰ ਚਿਰਾਗ ਬੁਝ ਗਏ ਉਹਨਾਂ ਦੇ ਹਾਲਾਤ ਕੀ ਹੋਣਗੇ। ਇਹਦੇ ਨਾਲ ਹੀ ਬਣੇ ਰਹੋ ਸਾਡੇ ਨਾਲ। ਕੈਮਰਾਮੈਨ ਜਸਵਿੰਦਰ ਦੇ ਨਾਲ ਸੁਖਵਿੰਦਰ ਨਿੱਕੂ, Ntv Punjabi, ਸਰਦੂਲਗੜ੍ਹ ਤੋਂ।